ਸਰਸਵਰ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਗਵਾਈ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ। दरअसल ਤੇ ਦੱਸਿਆ ਜਾ ਰਿਹਾ ਕਿ ਸੀਆਈਏ ਸਟਾਫ ਦੁਤੇ थाना ਕੋਤਵਾਲੀ ਬਠਿੰਡਾ ਦੀ ਪੁਲਿਸ ਨੇ ਕਾਰੋਬਾਰੀਆਂ ਨੂੰ ਫੋਨ ਕਰਕੇ ਫਿਰੌਤੀਆਂ ਮੰਗਣ ਵਾਲੇ ਤੇ ਧਮਕੀਆਂ ਦੇਣ ਵਾਲੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇੱਕ ਵਿਅਕਤੀ ਨੂੰ ਕਿਸੇ ਅਣਪਛਾਤੇ ਵੱਲੋਂ ਧਮਕੀ ਭਰੀ ਕਾਲ ਆਉਂਦੀ ਹੈ ਤੇ 30 ਲੱਖ ਦੀ ਫਿਰੌਤੀ ਦੀ ਮੰਗ ਕੀਤੀ ਜਾਂਦੀ ਫਿਰੌਤੀ ਨਾ ਦੇਣ ਤੇ ਪਰਿਵਾਰਕ ਮੈਂਬਰਾਂ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਕੌਲਾਂ ਕੀਤੀ ਅਗੀਆਂ ਨੇ ਜਿਸ ਤੇ ਕਾਰਵਾਈ ਕਰਦਿਆਂ ਬਠਿੰਡਾ ਪੁਲਿਸ ਦੇ ਧਿਆਨ ਦੇ ਵਿੱਚ ਜਦ ਦੇ ਮਾਮਲਾ ਆਇਆ ਤਾਂ ਇਸੇ ਦੇ ਨਾਲ ਇੱਕ ਹੋਰ ਮਾਮਲਾ ਵੀ ਸਾਹਮਣੇ ਆਉਂਦਾ ਜੋ ਕਿ ਬਠਿੰਡਾ ਸ਼ਹਿਰ ਦਾ ਹੈ ਇੱਕ ਵਿਅਕਤੀ ਦੇ ਕੋਲੋਂ 10 ਲੱਖ ਦੀ ਫਿਰੌਤੀ ਮੰਗੀ ਗਈ ਸੀ ਧਮਕੀਪਰੀ ਕਾਲ ਆਉਂਦੀ ਹੈ ਤੇ ਨਾ ਜਿਹੜੀ ਫਿਰੌਤੀ ਦੇਣ ਤੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਨਾਮਾਲੂਮ ਵਿਅਕਤੀ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ ਤੇ ਤਫਦੀਸ਼ ਦੇ ਦੌਰਾਨ ਦੋਵਾਂ ਵਿਅਕਤੀਆਂ ਨੂੰ ਜਿਨ੍ਹਾਂ ਨੂੰ ਫਿਰੌਤੀ ਮੰਗਣ ਦੇ ਲਈ ਕਾਲ ਆਉਂਦੀ ਉਹਨਾਂ ਦੇ ਮੋਬਾਈਲ ਨੰਬਰ ਟ੍ਰੇਸ ਕੀਤੇ ਗਏ ਨੇ ਤੇ ਇਸੇ ਦਰਮਿਆਨ ਧਮਕੀਪਰੀ ਇਹ ਕਾਲ ਦੱਸਿਆ ਜਾ ਰਿਹਾ ਕਿ ਵਿਨੇ ਕੁਮਾਰ ਨਾ ਦੇ ਵਿਅਕਤੀ ਦੇ ਵੱਲੋਂ ਕੀਤੀ ਗਈ ਸੀ ਤਾਂ ਪੁਲਿਸ ਦੇ ਵੱਲੋਂ ਉਸ ਨੂੰ ਫਿਰ ਅਸਦ ਦੇ ਵਿੱਚ ਲੈ ਲਿਆ ਗਿਆ ਤੇ ਅਦਾਲਤ ਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਗਿਆ ਪੁਛਗਿਸ਼ ਦੌਰਾਨ ਵੱਡੇ ਖੁਲਾਸੇ ਹੋਣ ਦੀ ਉਮੀਦ ਹਾਲਾਂਕਿ ਸਾਹਮਣੇ ਆਇਆ ਕਿ ਇਸ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ ਇਸ ਦੇ ਕੋਲੋਂ ਦੋ ਮੋਬਾਈਲ ਫੋਨ ਬਰਾਮਦ ਹੋਏ ਨੇ ਸਸਰੀ ਗਾਲ ਜੀ ਸਾਡੇ ਬਟਿੰਡੇ ਦੇ ਵਿੱਚ ਪਹਿਲਾਂ ਹੀ ਕੁਝ ਦਿਨਾਂ ਪਹਿਲਾਂ ਇੱਕ ਵਿਅਕਤੀ ਨੂੰ ਸਰਟਨ ਕਾਲ ਆਈ ਸੀ ਕਿ ਜਿਹੜੀ ਐਕਸਟਰਸ਼ਨ ਦੀ ਕਾਲ ਆਈ ਸੀਗੀ ਤਾਂ ਉਹਨਾਂ ਨੇ ਪੁਲਿਸ ਨੂੰ ਦੱਸਿਆ ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ ਐਫ ਆਰ ਦਰਜ ਕੀਤੀ ਗਈ FIR ਨੰਬਰ 87M ਇਤੀ 14/7/2024 ਦੀ ਤੇ ਇਹ ਜਿਹੜੇ ਹੈਗੇ 308 ਸਬਸੈਕਸ਼ਨ 4 ਤੇ 351 ਸਬਸੈਕਸ਼ਨ 3 ਜਿਹੜਾ BNS ਹੈ ਉਹਦੇ ਵਿੱਚ ਖਣਾ ਪੋਤਵਾਲੀ ਫਰਚਾ ਦੇ ਚਿੱਤਾ ਗਿਆ ਸੀ ਬਾਅਦ ਦੇ ਵਿੱਚ ਸਾਡੀ ਟੀਮਸ ਨੇ SP City SPD DSP City 2 ਇੰਚਾਰਜ CIA 2 ਤੇ ਬਾਕੀ ਸਟਾਫ ਨੇ ਇਹਨਾਂ ਨੇ ਮਿਲ ਕੇ ਜਿਹੜੀ ਕਾਫੀ ਮਿਹਨਤ ਕੀਤੀ ਤੇ ਉਸ ਦੇ ਵਿੱਚ ਅਲਟੀਮੇਟਲੀ ਟ੍ਰੇਸ ਕਰ ਲਿਆ ਪਤਾ ਲੱਗਿਆ ਕਿ ਇੱਕ ਫੇਕ ਰੈਨਸਮ ਟੇਪ ਕਾਲ ਸੀਗੀ ਜਿਹੜਾ ਵਿਅਕਤੀ ਸੀਗਾ ਉਹਦਾ ਕਿਸੇ ਵੀ ਕਿਸੇ ਗੈਂਗਸਟਰ ਨਾਲ ਇਸ ਤਰੀਕੇ ਨਾਲ ਕੋਈ ਸੰਬੰਧ ਨਹੀਂ ਸੀਗਾ ਨਾ ਹੀ ਕੋਈ ਉਹਦਾ ਆਪਰਾਧਿਕ ਪਛੋਕਰ ਸੀਗਾ ਤੇ ਲੇਕਿਨ ਉਹਨੇ ਜਿਹੜਾ ਹੈਗਾ ਇਸ ਇੱਕ ਜਿਹੜੀ ਕਾਲ ਕੀਤੀ ਸੀਗੀ ਫਿਰੋਤੀ ਵਾਲੀ ਇਹਦੇ ਵਿੱਚ ਜਿਸ ਬੰਦੇ ਨੂੰ ਕੀਤੀ ਸੀਗੀ ਉਹਨੂੰ ਉਹਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦੀ ਉਹਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ ਤੇ ਜਿਹੜੀ ਮੁੱਢਲੀ ਤਫ਼ਤੀਸ਼ ਹੋਈ ਉਹਦੇ ਵਿੱਚ ਸਾਹਮਣੇ ਆਇਆ ਕਿ ਉਹਨੇ ਸਿਰਫ ਇਸੇ ਵਿਅਕਤੀ ਨੂੰ ਕਾਲ ਨਹੀਂ ਕੀਤੀ ਸੀਗੀ ਬਲਕਿ ਦੋ ਤਿੰਨ ਜਿਹਨਾਂ ਨੂੰ ਬਟਿੰਡਰ ਸ਼ਹਿਰ ਦੇ ਵਿੱਚ ਹੋਰ ਵੀ ਕਾਲ ਕੀਤੀ ਸੀ ਤੇ ਇਹਦੇ ਇਹਦਾ ਜਿਹੜਾ ਨਾਮ ਹੈਗਾ ਇਹਦਾ ਨਾਮ ਹੈ ਵਿਨੈਕ ਕੁਮਾਰ ਬਟਿੰਡਾ ਸ਼ਹਿਰ ਦਾ ਰਹਿਣ ਵਾਲਾ ਹੈਗਾ ਡੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਤੇ ਪਹਿਲਾਂ ਜਿਹੜਾ ਹੈਗਾ ਇਹਦਾ ਕੋਈ ਜਿਹਾ ਪਿੰਗਲ ਪਛੋਕਰ ਨਹੀਂ ਹੈ ਤੇ ਤੁਹਾਡੇ ਰਾਹੀਂ ਲੋਕਾਂ ਨੂੰ ਅਸੀਂ ਇਹੀ ਰਿਕੁਐਸਟ ਦੁਬਾਰਾ ਕਰਨਾ ਚਾਹੁੰਦੇ ਆ ਕਿ ਜਦੋਂ ਵੀ ਇਸ ਤਰੀਕੇ ਦੀ ਕੋਈ ਕਾਲ ਆਂਦੀ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਦੱਸਿਆ ਜਾਵੇ ਤਾਂ ਕਿ ਅਸੀਂ ਉਹਦੇ ਤਹਤ ਤੱਕ ਜਾ ਕੇ ਇਹ ਪਤਾ ਕਰ ਸਕੇ ਕਿ ਇਹਦੀ ਸੱਚਾਈ ਕੀ ਹੈ

बाकी इदी तफ्तीश ते जण जड़ी मुरी तफ्तीश हुई उदे भी सामने आए कि इन्हें ਮੰਨਿਆ ਕਿ ਮੈਂ 2-3 ਜਗ੍ਹਾ ਹੋਰ ਵੀ ਕਾਲ ਕੀਤੀ ਸੀ ਸਰ WhatsApp ਕੋ ਤੇ ਇੰਟਰਨੈਟ ਕੋ ਕਿਸ ਦਾ ਕਰ ਉਹ ਵਕ ਵਕ ਤਰੀਕੇ ਦੀ ਕਾਲਿੰਗ ਕਰਦੇ ਨੇ ਟੈਕਨੀਕਲ ਡਿਟੇਲ ਜਿਹੜੀ ਹੈਗੀ ਕਈ ਵਾਰ ਅਸੀਂ ਡੂ ਟੂ ਸਿਕਿਉਰਿਟੀ ਰੀਜ਼ਨਸ ਉਹ ਨਹੀਂ ਦੱਸਦੇ ਲੇਕਿਨ ਜਿੱਦੇ ਤਫਤੀਸ਼ ਹੁਣ ਤੱਕ ਹੋਈ ਹੈ ਇਹੋ ਜੀ ਕੋਈ ਗੱਲ ਸਾਹਿਬ ਸਾਹਿਬ ਜਿਹੜਾ ਤੁਸੀਂ ਕਹਿ ਰਹੇ ਹੋ ਕਿ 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 ਜਿਹੜਾ ਤੁਸੀਂ ਕਹਿ ਰਹੇ ਹੋ ਨੇ ਇਹਨੇ ਆਪਣਾ ਜਿਹੜਾ ਹੈਗਾ ਜਿਹੜੀ ਮੁੱਢਲੀ ਤਫਤੀਸ਼ ਦੇ ਮੁਤਾਬਕ ਜਿਹੜੀ ਗੱਲ ਸਾਹਮਣੇ ਨਹੀਂ ਨੇ ਅੰਦਾਜ਼ਾ ਜਰਾਲਾ ਕੀ ਵੀ ਇਹਨਾਂ ਬੰਦੇ ਨੂੰ ਮੈਨੂੰ ਫੋਨ ਕਰ ਸਕਦਾ ਹੈ ਬੰਦੇ ਤੇ ਮੈਨੂੰ ਦੱਤੇ ਤੇ ਉਹਨੇ ਇੱਕ ਇਸ ਤਰੀਕੇ ਦਾ ਪੈਟਰਨ ਬਣਾਇਆ ਹੁਣ ਤੱਕ ਤਾਂ ਇਕੱਲਾ ਹੀ ਸਾਹਮਣੇ ਹੈ ਤੇ ਜੋ ਦੋ ਮੋਬਾਈਲ ਫੜੇ ਕਿੰਨੀ ਪਰਸਨਲ ਫਾਈਲ ਸੀ ਜਾਂ ਕਿਸ ਤੱਕ ਸੀ ਸੈਕਟਿਕ ਹੋਤਾ ਹੈ ਮੋਬਾਈਲ ਫੋਨ ਦੀ ਡਿਟੇਲ ਜਿਹੜੀ ਹੈਗੀ ਉਹ ਕਿਉਂਕਿ ਹੁਣ ਅਸੀਂ ਫੜੇ ਹੈਗੇ ਤਾਂ ਉਹਦੀ ਡਿਟੇਲ ਅਸੀਂ ਤੁਹਾਨੂੰ ਦੱਸਾਂਗੇ ਕੀ ਹੈ ਮੋਬਾਈਲ ਸਟੇਟਸ ਕਿ ਕੋਈ ਐਕਸਪਰਟ ਹਾ ኦਪਰੇਸ਼ਨਲ ਡਿਟੇਲਸ ਜਿਹੜੀ ਹੈਗੀ ਕੁਝ ਅਸੀਂ ਜਿਹੜੀ ਹੈਗੀ ਤੁਹਾਨੂੰ ਸਾਰਜਨਿਕ ਨਹੀਂ ਕਰਦੇ ਇੱਕ ਪਿੱਛੇ ਕੁਆਲ ਕੁਬਰਾਤ ਹੋਇਆ ਹੈ ਜੀ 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 ਸਰ ਜਿਹੜੇ ਜਿੰਨਾ ਤੋਂ ਫੋਟੋ ਦਿੱਤੀਆ ਹੋਗੀ ਡਾਕਟਰੀ ਡਿਪਾਰਟਮੈਂਟ ਤੋਂ ਵਕਵਕ ਵਕਵਕ ਤਰੀਕੇ ਦੇ ਜਿਨ੍ਹਾਂ ਦੇ ਉਹ professionl background ਹੁੰਦੇ ਉਹ ਸਾਹਮਣੇ ਆਏ ਕਿਹਨੇ ਵਕਵਕ professionl background ਦੇ ਬੰਦਿਆਂ ਤੋਂ ਬਣੇ ਸੀ ਬਟ ਇੰਡਸ ਸ਼ਹਿਰ ਦੇ ਵਿੱਚ ਇਹਦੇ ਮੁਤਾਬਿਕ ਇਹਨੇ ਕੀਤਾ ਲੇਕਿਨ ਉਹਨਾਂ ਦੀ ਡਿਟੇਲ ਜਿਹੜੀ ਹੈਗੀ ਸੁਰੱਖਿਆ ਕਾਰਨ ਕਰਕੇ ਅਸੀਂ ਸਾਰਜਨਿਕ ਨਹੀਂ ਸਰ ਜਿਸ ਤਰ੍ਹਾਂ ਮਾਈਂਡ ਚੈੱਕ ਸਿਕਨ ਕਰਾਇਆ ਚਲਾਉਂ ਉੱਪਰ ਹੈ ਨਹੀਂ ਫਿਰ ਮਾਈਂਡ ਨੂੰ ਕਿਸ ਤਰ੍ਹਾਂ ਅੱਗੇ ਪੂਰਤੀ ਮਦਦ ਨੂੰ ਮੋਬਾਈਲ ਨਾਲ ਹੀ ਕਰਾਇਆ ਜਾਂ ਉਸ ਤਰ੍ਹਾਂ ਹੀ ਪੜ੍ਹੋ ਦੇਖੋ ਜੀ ਉਹੀ ਮੈਂ ਦੁਬਾਰਾ ਬੇਨਤੀ ਤੁਹਾਨੂੰ ਤਾਂ ਹੀ ਕਰ ਰਿਹਾ ਕਿ ਇਹ ਕਈ ਵਾਰ ਜਿਹੜਾ ਯੂਥ ਹੁੰਦਾ ਹੈ ਜਾਂ ਤੇ ਜੋ ਕਿ ਘਟ ਪੈਸੇ ਕਮਾ ਰਿਹਾ ਹੈ ਜਾਂ بے ਰੋਜ਼ਗਾਰ ਹੈਗਾ ਜਿਸ ਦਾ ਪਹਿਲਾਂ ਵੀ ਪਿੱਛੇ ਵੀ ਅਸੀਂ ਕੇਸ ਸਟੇਸ ਕੀਤਾ ਸੀਗਾ ਇਸ ਤਰੀਕੇ ਦਾ